ਦਸ਼ਮੇਸ਼ ਜੀ ਨੇ ਰੁਮਾਲ ਨਾਲ ਸਿੰਘ ਦਾ ਮੁਖੜਾ ਸਾਫ਼ ਕੀਤਾ ਤੇ ਮੁਖ ਤੋਂ ਕਿਹਾ, ਮਹਾਂ ਸਿੰਘ, ਅੱਖਾਂ ਖੋਲ੍ਹ। ਸਿੰਘ ਜੀ ਨੇ ਅੱਖਾਂ ਖੋਲ੍ਹੀਆਂ, ਗੁਰੂ ਪਿਤਾ ਦੇ ਦੀਦਾਰ ਕੀਤੇ, ਹੱਥ ਜੁੜੇ, ਸਤਿਗੁਰਾ। ਕਿਹਾ ਮਹਾਂ ਸਿਆਂ, ਕੁਝ ਮੰਗ, ਜੋ ਕੀ ਕਰੇ ਮੰਗ, ਜੋ ਤੇਰਾ ਜੀ ਕਰਦਾ ਹੈ ਉਹ ਮੰਗ। ਮਹਾਂ ਸਿੰਘ ਜੀ ਨੇ ਕਿਹਾ, ਮਹਾਰਾਜ, ਆਪ ਦੇ ਦਰਸ਼ਨਾਂ ਦੀ ਇੱਛਾ ਸੀ, ਪੂਰੀ ਹੋ ਗਈ, ਹੋਰ ਕੋਈ ਇੱਛਾ ਨਹੀਂ। ਫਿਰ ਮਾਲਕ ਨੇ ਕਿਹਾ, ਨਹੀਂ ਮਹਾਂ ਸਿੰਘ, ਕੁਝ ਤਾਂ ਮੰਗ। ਕਹਿੰਦਾ, ਮਹਾਰਾਜ, ਜੇ ਤਰੱਠੇ ਹੋ ਤਾਂ ਕਿਰਪਾ ਕਰੋ, ਜੋ ਅਸੀਂ ਬੇਦਾਵਾ ਲਿਖਿਆ ਸੀ ਉਸ ਨੂੰ ਕਿਰਪਾ ਕਰਕੇ ਪਾੜ ਦਿਓ, ਸਾਨੂੰ ਬਖਸ਼ ਲਓ ਗਰੀਬ ਨਵਾਜ ਕੇ। ਉਹ ਕਾਗਜ਼ ਕੱਢਿਆ ਤੇ ਮਹਾਂ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਟੁੱਕ।